ਸੱਜਣੋ, ਆ ਆਪਾਂ ਦਿਖਾ ਰਹੇ ਹਾਂ ਗੱਗੂ ਗੁਰਾਇਆ ਤੇ ਜਿਹੜਾ ਗੁਰੂ ਕਿਰਪਾ ਟੈਂਟ ਆ ਜਿਨ੍ਹਾਂ ਦਾ, ਤੇ ਇਹਨਾਂ ਕੋਲੇ ਨਾ ਮੱਕੀ ਦੇ ਅਚਾਰ ਪਾਉਣ ਵਾਲੀ ਮਸ਼ੀਨ ਕਾਫੀ ਸਾਲ ਹੋ ਗਏ, ਪੰਜ ਸਾਲ ਵਾਂਗੂ ਹੋ ਗਏ, ਚੌਥਾ ਪੰਜਵਾਂ ਸੀਜ਼ਨ ਆ। ਤੇ ਮਸ਼ੀਨ ਆਈ ਵੇਰੀ ਇੱਕ ਦੋ ਸੀਜ਼ਨ ਲਾ ਕੇ ਇਹ ਬਦਲ ਦਿੰਦੇ ਆ। ਤੇ ਅਚਾਰ ਯਾਰ ਬਹੁਤ ਵਧੀਆ ਤਰੀਕੇ ਨਾਲ, ਤੇ ਅਚਾਰ ਦੀ ਯਾਰ ਅਸਲ ਵਿੱਚ ਨਾ ਕੁਤਰਾ ਬਹੁਤ ਵਧੀਆ। ਗੱਲ ਕੁਤਰੇ ਤੇ ਆ ਕੇ ਮੁੱਕਦੀ ਹੁੰਦੀ। ਚਲੋ ਮਸ਼ੀਨ ਤਾਂ ਹਰ ਇੱਕ ਅਚਾਰ ਤਾਂ ਹਰੇਕ ਮਸ਼ੀਨ ਨੇ ਪਾਉਣਾ ਜਦੋਂ ਬਣੀ ਅਚਾਰ ਵਾਸਤੇ ਆ, ਤੇ ਕੁਤਰਾ ਨਹੀਂ ਹਰੇਕ ਮਸ਼ੀਨ ਦਾ ਚੰਗਾ ਹੁੰਦਾ, ਨਹੀਂ ਲਲਾਈਆਂ ਛੱਡੀ ਜਾਂਦੇ। ਤੇ ਇਹ ਕੁਤਰਾ ਐ ਆ ਜਿਵੇਂ ਵਧੀਆ ਐ ਨਾ ਦੂਜੀ ਮਸ਼ੀਨ ਦਾ, ਪਹਿਲਾਂ ਵਾਲੀਆਂ ਮਸ਼ੀਨਾਂ ਦਾ ਕਰਿਆ ਹੁੰਦਾ, ਜਿਵੇਂ ਆਪਾਂ ਪਹਿਲਾਂ ਹੱਥਾਂ ਵਾਲੀਆਂ ਮਸ਼ੀਨਾਂ ਨਾਲ ਕੁਤਰਦੇ ਹੁੰਦੇ ਸੀ। ਬਹੁਤ ਸੋਹਣਾ ਬਰੀਕ ਕੁਤਰਾ ਗਾ। ਤੇ ਪੰਜ ਹਜ਼ਾਰ ਰੁਪਈਆ ਰੇਟ ਆ ਕਿੱਲੇ ਦਾ, ਤੇ ਬਾਕੀ ਲਿਹਾਜ਼ ਤਲਕ ਵੀ ਕਰ ਲੈਂਦਾ ਮਾੜੀ ਮੋਟੀ, ਜੇ ਕੋਈ ਸੌ ਦੋ ਸੌ ਉਧਰ ਉਧਰ ਹੋ ਜਾਂਦਾ ਹੁੰਦਾ। ਤੇ ਅਚਾਰ ਪਵਾਉਣ ਲਈ ਇਹਨੂੰ ਲਾਜ਼ਮੀ ਜਾਣੀ ਕਿ ਮੌਕਾ ਦਿਓ। ਤੇ ਬੰਦਾ ਵੀ ਚੰਗਾ ਵੈਸੇ, ਤੇ ਉਹ ਕਿਤੇ ਕਿਤੇ ਕਰਤਾ ਜਾਂਦਾ ਹਰਕਤ ਥੋੜ੍ਹੀ ਜੀ, ਤੇ ਬੰਦਾ ਚੰਗਾ ਵੈਸੇ, ਤੇ ਗਊਸ਼ਾਲਾ ਦਾ ਵੀ ਸੇਵਾਦਾਰ ਆ ਇਹ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਸੱਜਣੋ, ਆ ਤੁਹਾਨੂੰ ਦਿਖਾ ਦਿੰਨੇ ਆ ਅਚਾਰ। ਆ ਵੀ ਕੁਤਰਾ ਕਤਰਾ ਬਹੁਤ ਸੋਹਣਾ ਮਸ਼ੀਨ ਦਾ, ਕੁਤਰਾ ਸੋਹਣਾ ਖਰ ਹਨਾ। ਹਾਂ, ਤੇ ਆ ਸਾਰਾ ਵੀ ਲਤੜਾਈ ਲੂੜ। ਇਹ ਦੋਸਤੋ ਗੱਲ ਇਹ ਇਹ ਕੰਮ ਇੰਨਾ ਹੀ ਆ ਵੀ ਮਸ਼ੀਨ ਦਾ ਅਚਾਰ ਵਧੀਆ ਹੋਣਾ ਚਾਹੀਦਾ, ਤੇ ਟੋਆ ਜਿਹੜਾ ਨਾ ਟੋਏ 'ਚ ਥੋੜਾ ਲਤੜਾਈ ਵੱਧ ਹੋਣੀ ਚਾਹੀਦੀ ਆ, ਤੇ ਇੱਕ ਛੱਲੀ ਜਿਹੜੀ ਦੁੱਧ ਵਾਲੀ ਹੋਣੀ ਚਾਹੀਦੀ ਆ, ਪੱਕ ਜਿਹੜੀ ਪੱਕ ਜਾਂਦੀ ਆ ਉਹ ਵੀ ਨਹੀਂ ਸੈੱਟ ਆਉਂਦਾ। ਤੇ ਛੱਲੀ ਦੁੱਧ ਵਾਲੀ ਹੋਣੀ ਚਾਹੀਦੀ ਆ ਤੇ ਪੱਕੀ ਹੋਣੀ ਚਾਹੀਦੀ ਆ ਥੋੜੀ ਜਿਹੀ, ਆਪਣਾ ਆਹ ਲਤੜਾਈ ਚੰਗੀ ਹੋਣੀ ਚਾਹੀਦੀ ਆ। ਤੇ ਆਹ ਤੁਹਾਨੂੰ ਸਾਰਾ ਦਿਖਾਤਾ। ਤੇ ਆ ਅਚਾਰ ਕੁਤਰਾ ਬਹੁਤ ਸੋਹਣਾ ਵਧੀਆ, ਤੇ ਬਾਈਆਂ ਨੇ ਜਿਹੜਾ ਇਹ ਸਿਸਟਮ ਆ ਵੇਖੋ। ਇਹ ਕਿੰਨੇ ਕਿੰਨੇ ਥਾਂ ਦਾ ਅਚਾਰ ਆ ਬਾਈ? ਇਹ ਢਾਈ ਕਿੱਲਿਆਂ ਦਾ। ਤੇ ਦੋਸਤੋ ਢਾਈ ਕਿੱਲਿਆਂ ਦਾ ਅਚਾਰ ਆ। ਤੇ ਆਹ ਵੇਖੋ, ਆ ਪਾ ਕੇ ਅੱਜ ਹੀ ਲੱਗੇ ਸੀ ਪਾਉਣ, ਤੇ ਆ ਮਸ਼ੀਨ ਇਹਨਾਂ ਨੇ ਘਲਿਆਰਤੀ ਆ। ਢਾਈ ਕਿੱਲਿਆਂ ਦਾ ਅਚਾਰ ਆ, ਨੌ ਦਸ ਵਜੇ ਚਲਾਇਆ ਸੀ ਕੰਮ ਤੇ ਵਧੀਆ। ਉਹ ਇਹਦੇ ਨਾਲ ਲਤਲਾਈ ਲਤਲੂਈ ਵਧੀਆ ਹੋ ਜਾਂਦੀ ਹੈ ਇੱਕ ਓਰੇ ਵਾਲੀ ਨਾਲ ਹਨਾ। ਜਿਹੜੀ ਤਿੰਨ ਚਾਰ ਓਰੇ ਲੈ ਜਾਂਦੀ ਆ ਉਹ ਥੋੜੇ ਲਤਲਾਈ ਘੱਟ ਹੁੰਦੀ ਹੈ ਅਚਾਰ ਦੀ। ਹਾਂ ਹਾਂ, ਤੇ ਆ ਬਹੁਤ ਵਧੀਆ ਜਾਣੀ ਕਿ ਨਾ। ਤੇ ਉਹ ਤਕਰੀਬਨ ਆਹ ਏਰੀਏ 'ਚ ਮੱਕੀ ਵੱਧ ਆ ਹਨਾ। ਹਾਂ, ਤੇ ਦੋਸਤੋ ਗੱਲ ਇਹ ਆ ਵੀ ਆਪਾਂ ਅੱਗੇ ਵੀ ਦੱਸ ਹਟੇ ਆ ਬਾਈ ਦਾ ਜਾਣੀ ਕਿ ਰੇਟ ਪੰਜ ਹਜ਼ਾਰ ਰੁਪਈਆ। ਤੇ ਜੇ ਕਿਸੇ ਨੇ ਅਚਾਰ ਪਵਾਉਣਾ ਹੋਵੇ ਗੱਗੂ ਗੁਰਾਇਆ, ਤੇ ਇਹਦੇ ਉੱਤੇ ਆਪਾਂ ਨੰਬਰ ਵੀ ਚਲਾਵਾਂਗੇ ਇਹਦਾ। ਤੇ ਗੁਰੂ ਕਿਰਪਾ ਟੈਂਟ ਜਿਨ੍ਹਾਂ ਦਾ ਹੈਗਾ, ਤੇ ਅਚਾਰ ਬਹੁਤ ਵਧੀਆ ਆ ਵੇਖੋ, ਐ ਜਿਵੇਂ ਐ ਬਣਾਇਆ ਪਿਆ ਸੁਰਮਾ। ਹਾਂ, ਤੇ ਕੁਤਰਾ ਬਹੁਤ ਸੋਹਣਾ। ਤੇ ਆ ਫੌਜੀ ਸਾਹਿਬ ਵੀ ਅੱਜ ਤੱਕ ਯਾਨੀ ਕਿ ਪੂਰਾ ਕੱਸ ਕਰੀ ਬੈਠੇ ਆ। ਤੇ ਉਧਰ ਸਾਡਾ ਬਾਈ ਨਾਥਾ, ਹੁਣ ਤਾਂ ਬੁੜਾ ਹੋ ਗਿਆ ਨਾਥਾ।
ਤੇ ਆਹ ਸਾਨੂੰ ਸਾਰੇ ਸਾਰੇ ਦਿਖਾਤੇ ਆ ਤੇ ਰੰਗ ਤਮਾਸ਼ੇ। ਤੇ ਆਹ ਵੇਖੋ ਸਾਰ ਬਸ ਥੋੜਾ ਜਿਹਾ ਨਾ ਜਿੱਦਾਂ ਆਪਾਂ ਅਚਾਰ ਪਾਉਣ ਲੱਗਦੇ ਆ, ਉਹਦੇ ਥੋੜਾ ਜਿਹਾ ਕੱਸ ਦੇਣਾ ਪੈਂਦਾ ਸਰੀਰ ਨੂੰ, ਤੇ ਮੁੜ ਕੇ ਤਾਂ ਫਿਰ ਤੈਨੂੰ ਪਤਾ ਛੇ ਸੱਤ ਮਹੀਨੇ ਵਿਹਲੇ ਹੀ ਆ। ਹਾਂ, ਫੇਰ ਨਜ਼ਾਰੇ ਹੀ ਆ ਸਿਆਲ ਸੂਲ ਚ। ਹਾਂ, ਤੇ ਇੱਕ ਦਿਨ ਥੋੜੀ ਜਿਹੀ ਕਾਸ਼ਟ ਦੀ ਜਾਣੀ ਕਿ ਕਰਨਾ ਪੈਂਦਾ ਵਾਧਾ ਘਾਟਾ।
ਆਹ ਦੁਬਾਰੇ ਫੇਰ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਆਹ ਵੇਖੋ ਕਿੰਨਾ ਵਧੀਆ ਬਰੀਕ ਕੁਤਰਾ, ਬਹੁਤ ਵਧੀਆ ਬਰੀਕ ਕੁਤਰਾ। ਇੱਕ ਵੀ ਪੱਤਾ ਜਿਹਾ ਇਹਦੇ ਵਿੱਚ ਨਾ ਨਹੀਂ, ਆਮ ਪੱਤੇ ਜਿਹੇ ਡਿੱਗੇ ਪਏ ਹੁੰਦੇ ਆ, ਲੰਮੇ ਲੰਮੇ ਪੱਤੇ ਜਿਹੇ ਨਾ ਸਰੀ ਦੇ ਤੇ ਮੱਕੀ ਦੇ ਪੱਤੇ ਜੇ ਲੰਮੇ ਲੰਮੇ ਲਾਲਾਂ ਜਿਹੀਆਂ ਆਈ ਜਾਂਦੀਆਂ ਹੁੰਦੀਆਂ। ਬਹੁਤ ਵਧੀਆ ਅਚਾਰ ਆ ਯਾਰ ਇਹ। ਤੇ ਵੈਸੇ ਹੁਣ ਗਾਂਹ ਅਗਲੇ ਦੀ ਸਮਾਈ ਤੇ ਰਹਿ ਜਾਂਦਾ, ਜਿਹੋ ਜਿਹੀ ਸਮਾਈ ਹੈ ਨਾ, ਜੇ ਕੋਈ ਹਵਾ ਹੁਵਾ ਲੱਗ ਜੇ ਫਿਰ ਤਾਂ ਭਲਾ ਦੀ ਖਰਾਬ ਖਰੂਬ ਹੋ ਜੇ, ਨਹੀਂ ਤਾਂ ਮਤਲਬ ਹੀ ਨਹੀਂ ਖਰਾਬ ਖਰੂਬ ਹੋਣ ਵਾਲਾ। ਤੇ ਬਹੁਤ ਵਧੀਆ ਯਾਨੀ ਕਿ ਤਰੀਕੇ ਨਾਲ ਕੁਤਰਾ ਹੋਇਆਗਾ। ਤੇ ਮੱਕੀ ਵੀ ਬਹੁਤ ਵੱਤ 'ਚ ਸੀਗੀ, ਭਾਰੀ ਵੀ ਬਹੁਤ ਸੀਗੀ ਤੇ ਛੱਲੀ ਛੁੱਲੀ ਵੀ ਯਾਨੀ ਕਿ ਦੁੱਧ ਹੀ ਸੀਗੀ, ਤੇ ਨਾ ਤਾਂ ਬਾਹਲੀ ਕੱਚੀ ਸੀ ਤੇ ਨਾ ਬਾਹਲੀ ਪੱਕੀ ਸੀ। ਤੇ ਆਹ ਜਿਹੜਾ ਆਹ ਬਾਅਦ ਦੇ ਵਿੱਚ ਅਚਾਰ ਵੇਖੋ, ਆਹ ਐਡੀ ਐਡੀ ਮੱਕੀ ਸੀ ਤੇ ਆਹ ਥੋੜ੍ਹੀ ਜਿਹੀ ਬਾਈਆਂ ਨੇ ਛੱਡਤੀ। ਇਹ ਮੱਕੀ ਨਾ ਥੋੜ੍ਹਾ ਜਿਹਾ ਹਜੇ ਦੁੱਧ ਦਾ ਬਾਹਲਾ ਕੱਚਾ ਸੀ, ਬਾਹਲਾ ਕੱਚਾ ਕਾਰਨ ਕਰਕੇ ਛੱਡਤੀ। ਤੇ ਇਹ ਪੰਜ ਸੱਤ ਦਿਨਾਂ ਨੂੰ ਹਜੇ ਹੋਰ ਪਾਉਣਾਗਾ। ਤੇ ਢਾਈ ਤਿੰਨ ਕਿੱਲਿਆਂ ਦਾ ਪਾਤਾ ਤੇ ਢਾਈ ਤਿੰਨ ਕਿੱਲਿਆਂ ਦਾ ਹੀ ਹੋਰ ਹਜੇ ਪਾਉਣ ਵਾਲਾ ਗਾ। ਤੇ ਗੱਗੂ ਗੁਰਾਇਆ। ਤੇ ਇਹ ਬਾਈ ਅਚਾਰ ਵਾਲੀ ਮਸ਼ੀਨ ਇਹਨੇ ਤੀਜੀ ਮਸ਼ੀਨ ਆ ਹੁਣ ਇਹ ਜਿਹੜੀ ਬਦਲ ਕੇ ਲਿਆਂਦੀ ਆ। ਮਸ਼ੀਨ ਇਹ ਨਵੀਂ ਹੀ ਰੱਖਦਾ, ਸੀਜ਼ਨ ਲਾ ਕੇ ਦੋ ਸੀਜ਼ਨ ਲਾ ਕੇ ਬਸ ਵੇਚ ਦਿੰਦਾ। ਤੇ ਵੈਸੇ ਕੰਮ ਵੀ ਵਧੀਆ ਯਾਰ ਚੱਲਦਾ। ਤੇ ਐਵੇਂ ਕਹਿੰਦੇ ਕਿ ਕਾਫੀ ਸਾਲ ਹੋ ਗਏ, ਬੰਦੇ ਨੂੰ ਤਜਰਬਾ ਵੀ ਆ ਜਾਂਦਾ ਤੇ ਕੁਛ ਤਾਂ ਤਜਰਬੇ ਦੀਆਂ ਗੱਲਾਂ ਵੀ ਹੁੰਦੀਆਂ। ਤੇ ਕਿਉਂ ਆਏ ਆ ਇਕੱਲੇ ਸਾਧ ਸਾਧਾਂ ਦੇ ਤਵੀਤਾਂ 'ਤੇ ਵੀ ਨਹੀਂ ਰਿਹਾ ਜਾਂਦਾ ਹੁੰਦਾ, ਜਿਵੇਂ ਪਿੱਛੇ ਤੋਂ ਮਸ਼ੀਨ ਬਣਾ ਕੇ ਤੋਰਤੀ, ਹੌਲੀ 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 ਤਜਰਬਾ ਬੰਦੇ ਨੂੰ ਐਕਸਪੀਰੀਅੰਸ ਹੋਈ ਜਾਂਦਾ। ਤੇ ਨਵਾਂ ਬੰਦਾ ਥੋੜ੍ਹਾ ਜਿਹਾ ਤੈਨੂੰ ਪਤਾ ਇੱਕ ਤਾਂ ਇਹ ਊਂ ਕੰਮ ਅਕਲ ਕਾਣ ਜਿਹਾ ਹੁੰਦਾ, ਅਣਖਿੱਝ ਜਿਹਾ ਹੁੰਦਾ, ਇੱਕ ਓਰਾ ਲਿਜਾਣਾ, ਇੱਕ ਫੇਰ ਉੱਧਰੋਂ ਆਇਆ ਜੇ, ਤੇ ਕਾਫੀ ਯਾਰ ਹੁੰਦਾ ਇਹ ਜਾਣੀ ਕਿ ਜਿੱਲਾ ਜਿਹਾ ਕੰਮ। ਤੇ ਇਹ ਅੱਕਣ ਥੱਕਣ ਜਿਹੇ ਵਾਲਾ ਕੰਮ ਨਹੀਂ ਹੁੰਦਾ ਇਹਦਾ, ਬਸ ਸਹਿਜ ਮਤੇ ਜੇ ਨਾ ਤੇ ਬਸ ਆਪਦਾ ਮਸਤੀ ਜੀ ਨਾਲ ਤੁਰੇ ਆਓ। ਤੇ ਉਹ ਰੇਟ ਤਾਂਹੀਓ ਹੀ ਵੱਧਦਾ, ਕਿਉਂ ਓਰਾ ਇੱਕ ਲਿਜਾਂਦੀ ਹੈ ਦਿਹਾੜੀ ਦਿਹਾੜੀ 'ਚ ਯਾਰ ਬਸ ਦੋ ਦੋ ਤਿੰਨ ਕਿੱਲੇ ਵਾਹਣੀ, ਜੇ ਚੰਗਾ ਕੰਮ ਚੱਲੀ ਜਾਵੇ ਤਿੰਨ ਕਿੱਲੇ ਵਾਹਣੀ ਕੁਤਰੀ।